ਚੈੱਕ ਕਰ ਹੀ ਲਈ ਹੋਊਗੀ। ਬਿਲਕੁਲ ਨੀਲੀ ਰਾਵੀ ਵਾਲਾ ਜਿਹੜਾ ਇਹਨੂੰ ਆਪਣਾ ਨਕਸ਼ਾ ਜਿਹੜਾ ਬਿਲਕੁਲ ਪ੍ਰੋਪਰ ਲੱਗਾ ਹੋਇਆ। ਮਣਕਣੀ ਅੱਖ ਆ, ਮੱਥੇ ਤੋਂ ਉਦਾਂ ਹੀ ਡੂੰਘ ਪੈਂਦਾ ਸਿੰਗ ਦੇ ਵਿੱਚ, ਤੁਸੀਂ ਦੇਖ ਸਕਦੇ ਆ। ਬਿਲਕੁਲ ਮੱਥੇ ਤੋਂ ਥੱਲੇ ਇਹਨੇ ਗੋਲ ਘੁਮਾ ਲਏ ਆ। ਸੁਰ ਗੁਲਾਬੀ ਰੰਗ ਦੇ ਕੋਏ ਆ ਤੇ ਅੱਖ ਦੋਸਤੋ ਇਹੋ ਜਿਹੀ ਆ, ਜੇ ਝੋਟਾ ਹਨੇਰੇ 'ਚ ਵੀ ਖੜਾ ਹੋਊਗਾ ਨਾ ਤੇ ਚਮਕ। ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਸੋ ਸਵਾਗਤ ਕਰਦੇ ਹਾਂ ਦੋਸਤੋ ਤੁਹਾਡੇ ਆਪਣੇ YouTube channel ਤੇ Facebook page News Raj farm ਵਿੱਚ। ਸੋ ਸਭ ਤੋਂ ਪਹਿਲਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੁਲਾਉਣੇ ਆ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦੋਸਤੋ ਤੁਹਾਡੀ ਬਹੁਤ ਟਾਈਮ ਦੀ ਡਿਮਾਂਡ ਤੇ ਆਪਾਂ ਜਿਹੜਾ ਨੀਲੀ ਰਾਵੀ ਦਾ ਬੁੱਲ ਲੈ ਕੇ ਪਹੁੰਚੇ ਸੀਗੇ। ਸੋ ਬਹੁਤੇ ਵੀਰਾਂ ਨੇ ਡਿਮਾਂਡ ਕਰੀ ਸੀ ਕਿ ਸਾਨੂੰ ਕੋਈ ਬਾਰਡਰ ਬੈਲਟ ਦਾ ਸਾਹਨ ਲਿਆ ਕੇ ਦਿਓ, ਪੂਰਾ ਲੋਲ ਪੋਲ ਹੋਵੇ, ਜਿਵੇਂ ਆ ਸਾਹਮਣੇ ਤੁਸੀਂ ਬੁੱਲ ਦੇਖ ਰਹੇ ਆ। ਸੋ ਅੱਜ ਤੁਹਾਡੀਆਂ ਇੰਤਜ਼ਾਰ ਦੀਆਂ ਘੜੀਆਂ ਖਤਮ ਕਰਦੇ ਹੋਏ ਦੋਸਤੋ ਬਹੁਤ ਹੀ ਚੰਗਾ ਤੇ ਚੰਗੀ ਬਲੱਡ ਲਾਈਨ ਦਾ ਬੁੱਲ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗਾ ਦੋਸਤੋ ਮੈਂ, ਕਿਉਂਕਿ ਬੁੱਲ ਨੇ ਦੋਸਤੋ ਬਰੀਡਿੰਗ ਕਰਨੀ ਹੁੰਦੀ ਆ ਤੇ ਬਰੀਡਿੰਗ ਤਾਂ ਹੀ ਕੀਤੀ ਜਾ ਸਕਦੀ ਹੈ ਜੇ ਬੁੱਲ ਰਿਕਾਰਡ ਵਾਈਜ਼ ਚੰਗਾ ਹੋਵੇ। ਸੋ ਜਿਹੜਾ ਇਹ ਸਾਹਮਣੇ ਬੁੱਲ ਆ ਦੋਸਤੋ, ਇਹਦੀ ਤੁਸੀਂ ਧੁੰਨ, ਇਹਦੀ ਝਾਲਰ, ਇਹਦਾ ਲੋਲ ਚੈੱਕ ਕਰ ਹੀ ਲਿਆ ਹੋਊਗਾ ਵੈਸੇ ਤਾਂ। ਬਾਕੀ ਜਿੰਨੇ ਵੀ ਬਾਰਡਰ ਬੈਲਟ ਦੇ ਵਿੱਚ ਬੁੱਲ ਹੋਏ ਆ ਦੋਸਤੋ, ਮਾਝੇ ਵਾਲੀ ਸਾਈਡ ਤੋਂ ਆਇਆ ਦੋਸਤੋ ਇਹ, ਤੇ ਉਹਨਾਂ ਬੁੱਲਾਂ ਦੀਆਂ ਝੋਟੀਆਂ ਨੇ ਦੁੱਧ ਚੰਗਾ ਹੀ ਕੱਢਿਆ ਵਾ। ਬੇਸ਼ੱਕ ਇਹਦੀ ਮਾਂ ਪਿਓ ਜਿਹੜਾ ਮਧਰੀ ਡੋਲੀ ਦਾ ਵਾ, ਇਹ ਵੀ ਮਧਰੀ ਡੋਲੀ 'ਚ ਰਹੂਗਾ, ਪਰ ਦੁੱਧ ਚੰਗੇ ਕੱਦ ਕਾਠੀ ਵਾਲੀਆਂ ਨੂੰ ਵੀ ਮਾਤ ਪਾਉਂਦੀਆਂ, ਜਿਹੜੀਆਂ ਮੰਨ ਲਓ ਇਹਨਾਂ ਦੀਆਂ ਬੱਚੀਆਂ ਜਾਂ ਇਹਨਾਂ ਦੀਆਂ ਭੈਣਾਂ ਹੈਗੀਆਂ ਵਾ ਜਾਂ ਇਹਨਾਂ ਦੀਆਂ ਮਾਵਾਂ ਹੈਗੀਆਂ। ਸੋ ਇਹਦੀ ਜੇ ਬਿਊਟੀ ਦੀ ਗੱਲ ਕੀਤੀ ਜਾਵੇ ਤਾਂ ਦੋਸਤੋ ਤੁਸੀਂ ਸਾਹਮਣੇ ਚੈੱਕ ਕਰ ਹੀ ਲਈ ਹੋਊਗੀ। ਬਿਲਕੁਲ ਨੀਲੀ ਰਾਵੀ ਵਾਲਾ ਜਿਹੜਾ ਇਹਨੂੰ ਆਪਣਾ ਨਕਸ਼ਾ ਜਿਹੜਾ ਬਿਲਕੁਲ ਪ੍ਰੋਪਰ ਲੱਗਾ ਹੋਇਆ। ਮਣਕਣੀ ਅੱਖ ਆ, ਮੱਥੇ ਤੋਂ ਉਦਾਂ ਹੀ ਡੂੰਘ ਪੈਂਦਾ ਸਿੰਗ ਦੇ ਵਿੱਚ, ਤੁਸੀਂ ਦੇਖ ਸਕਦੇ ਆ। ਬਿਲਕੁਲ ਮੱਥੇ ਤੋਂ ਥੱਲੇ ਇਹਨੇ ਗੋਲ ਘੁਮਾ ਲਏ ਆ। ਸੁਰ ਗੁਲਾਬੀ ਰੰਗ ਦੇ ਕੋਏ ਆ ਤੇ ਅੱਖ ਦੋਸਤੋ ਇਹੋ ਜਿਹੀ ਆ, ਜੇ ਝੋਟਾ ਹਨੇਰੇ 'ਚ ਵੀ ਖੜਾ ਹੋਊਗਾ ਨਾ ਤੇ ਚਮਕ ਮਾਰੂਗੀ ਅੱਖ, ਉਹ ਹੁੰਦੀ ਆ ਨੀਲੀ ਮਣਕਣੀ ਅੱਖ। ਬਾਕੀ ਲੋਲ ਵੇਖ ਕੇ ਤਾਂ ਦੋਸਤੋ ਹੋ ਸਕਦਾ ਉਹਦੇ ਕਹਿਣ ਵਾਂਗੂ ਇਹ ਕੋਈ ਮਿੰਟਾਂ ਸਕਿੰਟਾਂ ਦੀ ਖੇਡ ਹੋਵੇ, ਕਿਉਂਕਿ ਜ਼ਿਆਦਾ ਗੁੱਜਰ ਵੀਰ ਮੰਨ ਲਓ ਪਰਖ ਵੱਧ ਰੱਖਦੇ ਆ, ਉਹਨਾਂ ਦੇ ਮਤਲਬ ਦਾ। ਜ਼ਿਮੀਂਦਾਰ ਥੋੜਾ ਜਿਹਾ ਸੋਚਣ ਲੱਗ ਪੈਂਦੇ ਆ, ਕਿਉਂਕਿ ਉਹਨਾਂ ਨੇ ਬਰੀਡਿੰਗ ਤੇ ਕੰਮ ਕਰਨਾ ਹੁੰਦਾ, ਹੋ ਸਕਦਾ ਉਹਨਾਂ ਦੇ ਫਾਰਮ ਦੀ ਸ਼ਾਨ ਬਣੇ। ਪਰ ਮੈਂ ਕਹਿੰਦਾ ਕਿ ਜੇ ਕੋਈ ਜ਼ਿਮੀਂਦਾਰ ਵੀ ਲੈ ਜੇ ਤਾਂ ਉਹ ਵੀ ਦੋਸਤੋ ਆਪਣੇ ਮਾਲਕ ਦੀ ਕਿਰਪਾ ਨਾਲ ਗੁਣ ਗਾਊਗਾ ਕਿ ਵਾਕਿਆ ਵੀਰ ਕੋਈ ਨਿਸ਼ਾਨੀ, ਕੋਈ ਗਿਫਟ ਘੱਲਿਆ, ਕਿਉਂਕਿ ਇਹਦੀਆਂ ਭੈਣਾਂ ਥੱਲੇ ਵੀ ਦੁੱਧ ਦੇਖਿਆ ਬਹੁਤ ਚੰਗਾ, ਮਾਂ ਪਿਓ ਵੀ ਬਾਹਲਾ ਚੰਗਾ। 17-18 ਕਿਲੋ ਜਿਹੜਾ ਮੰਨ ਲਓ ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਆ। ਤੇ ਬਾਕੀ ਜਿਹੜੇ ਵੀਰ ਤੋਂ ਆਇਆ, ਆਪਾਂ ਬੈਕਗਰਾਉਂਡ ਪਿੱਛੇ ਤੱਕ ਦਿਖਾ ਵੀ ਸਕਦੇ ਆ, ਕਿਉਂਕਿ ਬਾਈ ਬੜੇ ਸ਼ੌਂਕ ਨਾਲ ਆਪਣੇ ਤੋਂ ਮਾਲ ਖਰੀਦਦਾ। ਆਪਣੇ ਤੋਂ ਜਿਹੜੀ ਕੱਟੀ ਟੌਪ ਦੀ ਹੁੰਦੀ ਆ, ਜਿਹੜੀ ਚੰਗੀ ਹੁੰਦੀ, ਪੈਸਿਆਂ ਦੀ ਕੋਈ ਦਿੱਕਤ ਨਹੀਂ, ਉਹਨੂੰ ਹੀ ਹੱਥ ਪਾਉਂਦਾ, ਹਰ ਇੱਕ ਨੂੰ ਨਹੀਂ। ਸੋ ਇਸ ਕਰਕੇ ਦੋਸਤੋ, ਆਹ ਬੁੱਲ ਮੈਂ ਲੈ ਕੇ ਆਂਦਾ ਸੀ, ਤੁਹਾਡੀ ਕਚਹਿਰੀ 'ਚ ਪੇਸ਼ ਕੀਤਾ। ਸੋ ਮੈਂ ਉਮੀਦ ਕਰਦਾ ਕਿ ਤੁਹਾਨੂੰ ਪਸੰਦ ਜ਼ਰੂਰ ਆਊਗਾ। ਉਮਰ ਦੀ ਗੱਲ ਕੀਤੀ ਜਾਵੇ ਤਾਂ ਦੋਸਤੋ, ਇਹਦੀ ਸਾਰੀ ਉਮਰ ਜਿਹੜੀ ਹਜੇ ਕੋਈ 26-27 ਮਹੀਨੇ ਦੇ ਕਰੀਬ ਇਹਦੀ ਉਮਰ ਆ। ਤੇ ਆ ਤੁਸੀਂ ਇਹਦੀ ਮੂਤਰੀ ਦਾ ਲੋਲ ਚੈੱਕ ਕਰ ਹੀ ਲਿਆ ਹੋਊਗਾ ਕਿ ਇਹ ਕਿਹੜੇ ਖਾਨਦਾਨ ਚ ਹੋਊਗਾ। ਬਾਕੀ ਥੱਲੇ ਵਾਈਟ ਨਿਸ਼ਾਨ, ਚਾਰੇ ਪੈਰਾਂ ਤੇ ਜਾਇਜ਼ ਮਾਰਕਿੰਗ ਆ ਦੋਸਤੋ, ਥੱਲੇ ਧੁੰਨ ਵੀ ਵਾਈਟ। ਬਾਕੀ ਫੇਸ ਪੂਸ ਦੀ ਬਿਊਟੀ ਵੇਖ ਕੇ ਤਾਂ ਦੋਸਤੋ ਪੂਰਾ ਸਿਰਾ ਹੋਇਆ ਪਿਆ ਵਾ। ਮੰਨ ਲਓ ਬਰੀਕ ਪੂਛ ਆ, ਬਿਲਕੁਲ ਪੂਛ ਜਿਹੜੀ ਭੋਏਂ ਤੱਕ ਟੱਚ ਕਰਦੀ ਆ ਦੋਸਤੋ। ਭੋਰਾ ਜਿੰਨੀ ਹੱਡੀ ਨਹੀਂ, ਪਤਲਾ ਬਹੁਤ ਜ਼ਿਆਦਾ ਵਾ ਪਿੰਡੇ ਤੋਂ, ਕਿਉਂਕਿ ਜਿਹੜਾ ਜਿੰਨਾ ਬੁੱਲ ਪਤਲਾ ਹੋਊਗਾ, ਓਨੇ ਹੀ ਲੱਛਣ ਜਿਹੜੇ ਗਾਂਹ ਬੱਚਿਆਂ ਚ ਆਉਣੇ ਹੁੰਦੇ ਆ, ਕਿਉਂਕਿ ਬੱਚਿਆਂ ਨੇ ਬੁੱਲ ਦਾ ਨਾਮ ਬਣਾਉਣਾ ਹੁੰਦਾ ਵਾ। ਜੇ ਬੁੱਲ ਚੰਗੇ ਬੱਚੇ ਪੈਦਾ ਕਰਦਾ ਵਾ, ਦੁੱਧ ਵਾਲੇ ਬੱਚੇ ਪੈਦਾ ਕਰਦਾ, ਤੇ ਬੁੱਲ ਤਾਂ ਹੀ ਉਹ ਇੰਟਰੋਡਿਊਸ ਹੁੰਦਾ ਵਾ, ਤਾਂ ਹੀ ਉਹ ਫੀਲਡ ਵਿੱਚ ਚੰਗਾ ਮੰਨਿਆ ਜਾਂਦਾ ਵਾ। ਕਿਉਂਕਿ ਜੇ ਬੁੱਲ ਨੇ ਨਸਲ ਦਾ ਹੀ ਘਾਣ ਕਰਨਾ ਤੇ ਫਿਰ ਤਾਂ ਦੋਸਤੋ ਉਹਨੂੰ ਬੁੱਲ ਕਹਿਣਾ ਹੀ ਨਹੀਂ ਚਾਹੀਦਾ ਮੇਰੇ ਹਿਸਾਬ ਨਾਲ, ਉਹ ਬੁੱਲ ਬੇਕਾਰ ਆ। ਇਸ ਕਰਕੇ ਜਦੋਂ ਵੀ ਬਰੀਡਿੰਗ ਵਾਸਤੇ ਕੋਈ ਬੁੱਲ ਖਰੀਦਣਾ ਹੋਵੇ ਦੋਸਤੋ, ਤਾਂ ਉਹਦੀ ਪੂਰੀ ਨਿਰਖ ਪਰਖ ਕਰਕੇ ਫਿਰ ਹੀ ਖਰੀਦਣਾ ਚਾਹੀਦਾ ਵਾ। ਬਥੇਰੇ ਵੀਰ ਮੰਗਦੇ ਸੀ ਕੱਟੇ ਝੋਟੇ, ਪਰ ਮੈਂ ਥੋੜਾ ਜਿਹਾ ਪਰਹੇਜ਼ ਇਸ ਕਰਕੇ ਕਰ ਰਿਹਾ ਵਾਂ ਕਿਉਂਕਿ ਜਿਹੜਾ ਚੰਗਾ ਸਾਹਣ ਆ, ਉਹ ਚੰਗੇ ਨੇ ਚੰਗਾ ਹੀ ਰਹਿਣਾ, ਮਾੜੇ ਨੇ ਮਾੜਾ ਹੀ ਰਹਿਣਾ। ਸੋ ਇਸ ਕਰਕੇ ਚੰਗੀ ਚੀਜ਼ ਹੀ ਖਰੀਦਣ ਦੀ ਕੋਸ਼ਿਸ਼ ਕਰੀਦੀ ਹੈ ਤੇ ਆਉਂਦੀ ਇੱਕ ਅੱਧੀ ਆ ਕੋਈ ਮਹੀਨੇ 2 ਮਹੀਨੇ ਬਾਅਦ ਚੰਗੇ ਬਲੱਡ ਦਾ ਜਿਹੜਾ ਬੁੱਲ ਹੁੰਦਾ ਵਾ। ਸੋ ਢਿੱਲਾਂ ਢੁੱਲਾਂ ਤੁਸੀਂ ਦੇਖ ਹੀ ਲਈਆਂ ਇਹਦੀਆਂ, ਫੇਸ ਦੀ ਬਿਊਟੀ ਤੁਹਾਨੂੰ ਇੱਕ ਵਾਰ ਫੇਰ ਦਿਖਾ ਦਿੰਨੇ ਆ। ਸੋ ਆਹ ਦੇਖੋ ਇਹਦੀ ਅੱਖ, ਇਹਦਾ ਫੇਸ ਉਵੇਂ ਮੱਥੇ ਤੋਂ ਥੱਲੇ ਸਿੰਗ ਕੁੰਡਾ, ਮੱਥੇ 'ਚ ਉੱਭਰਦਾ ਹੋਇਆ ਫੁੱਲ, ਮੱਥੇ 'ਚ ਉਵੇਂ ਡੂੰਘ, ਜ਼ੁਬਾਨ ਗੁਲਾਬੀ, ਸਾਰੇ ਪਾਸਿਆਂ ਤੋਂ ਝੋਟਾ ਐ ਓਕੇ ਰਿਪੋਰਟ ਆ ਦੋਸਤੋ। ਜੇ ਕਿਸੇ ਨੂੰ ਇਹ ਬੁੱਲ ਪਸੰਦ ਆਉਂਦਾ ਹੋਵੇ ਤਾਂ ਦੋਸਤੋ ਆਪਣੇ ਨਾਲ ਸੰਪਰਕ ਕਰ ਲਵੇ। ਧੰਨਵਾਦ ਦੋਸਤੋ, ਜਿਉਂਦੇ ਵਸਦੇ ਰਹੋ ਪੰਜਾਬੀਓ।